Ready start. ਧਰਤੀ ਉੱਤੇ ਵਧ ਰਹੀ ਜਨਸੰਖਿਆ ਸੰਸਾਰ ਵਿਆਪੀ ਚਿੰਤਾ ਦਾ ਮਾਮਲਾ ਹੈ ਡੰਡੀ। ਇਹ ਸਮੱਸਿਆ ਤੀਜੀ ਦੁਨੀਆ ਦੇ ਵਿਕਾਸਸ਼ੀਲ ਜਾਂ ਪਛੜੇ ਹੋਏ ਦੇਸ਼ਾਂ ਵਿੱਚ ਲੋੜ ਤੋਂ ਜ਼ਿਆਦਾ ਉੱਭਰਵੀਂ ਤੇ ਗੰਭੀਰ ਹੈ ਡੰਡੀ। ਸਾਡਾ ਦੇਸ਼ ਭਾਰਤ ਵੀ ਇਸੇ ਕੜੀ ਵਿੱਚ ਆਉਂਦਾ ਹੈ ਡੰਡੀ। ਇਸ ਸਾਲ ਦੇ ਆਰੰਭ ਵਿੱਚ ਹੋਈ ਮਰਦਮਸ਼ੁਮਾਰੀ ਤੋਂ ਪ੍ਰਾਪਤ ਅੰਕੜਿਆਂ ਅਨੁਸਾਰ ਭਾਰਤ ਦੀ ਅਜੋਕੀ ਜਨਸੰਖਿਆ ਅਠਾਹਠ ਕਰੋੜ ਅਠੱਤੀ ਲੱਖ ਹੈ ਡੰਡੀ। ਪਿਛਲੇ ਤੇਤੀ ਵਰ੍ਹਿਆਂ ਵਿੱਚ ਇਹ ਪਹਿਲਾਂ ਨਾਲੋਂ ਦੁੱਗਣੀ ਹੋਈ ਹੈ ਅਤੇ ਜੇ ਇਹ ਵਾਧਾ ਇਸੇ ਰਫ਼ਤਾਰ ਨਾਲ ਚੱਲਦਾ ਰਿਹਾ ਤਾਂ ਭਾਰਤ ਦੀ ਜਨਸੰਖਿਆ ਅਗਲੇ ਇਕੱਤੀ ਸਾਲਾਂ ਵਿੱਚ ਹੁਣ ਨਾਲੋਂ ਦੁੱਗਣੀ ਹੋ ਜਾਵੇਗੀ ਡੰਡੀ। ਇਸ ਪ੍ਰਕਾਰ ਸੰਸਾਰ ਵਿੱਚ ਹੋਣ ਵਾਲੇ ਆਬਾਦੀ ਦੇ ਧਮਾਕੇ ਵਿੱਚ ਭਾਰਤ ਸ਼ਾਇਦ ਸਭ ਤੋਂ ਵੱਧ ਪ੍ਰਭਾਵਿਤ ਹੋਵੇਗਾ ਡੰਡੀ। ਇਸ ਲਈ ਦੇਸ਼ ਦੇ ਸ਼ਾਸਕਾਂ, ਅਰਥ ਵਿਗਿਆਨੀਆਂ ਅਤੇ ਸਮਾਜ ਸ਼ਾਸਤਰੀਆਂ ਨੇ ਇਸ ਨੂੰ ਰਾਸ਼ਟਰ ਦਾ ਸਭ ਤੋਂ ਗੰਭੀਰ ਤੇ ਬੁਨਿਆਦੀ ਮਹੱਤਤਾ ਵਾਲਾ ਮਸਲਾ ਕਿਹਾ ਹੈ ਡੰਡੀ। ਜਨਸੰਖਿਆ ਦਾ ਸਿੱਧਾ ਸੰਬੰਧ ਦੇਸ਼ ਦੀ ਆਰਥਿਕਤਾ ਨਾਲ ਹੈ ਡੰਡੀ। ਮਿਸਾਲ ਵਜੋਂ ਉਤਪਾਦਨ ਪੱਖੋਂ ਭਾਰਤ ਦਾ ਨੰਬਰ ਸੰਸਾਰ ਦੇ ਦੇਸ਼ਾਂ ਵਿੱਚ ਬਾਰ੍ਹਵਾਂ ਹੈ, ਜਦੋਂ ਕਿ ਪ੍ਰਤੀ ਜੀਅ ਆਮਦਨੀ ਦੇ ਹਿਸਾਬ ਇਹ ਦਰਜਾ ਇੱਕ ਸੌ ਛੇਵਾਂ ਬਣਦਾ ਹੈ ਡੰਡੀ। ਸਾਫ਼ ਸਪੱਸ਼ਟ ਹੈ ਕਿ ਦੇਸ਼ ਦੀ ਜਨਸੰਖਿਆ ਦਾ ਵਾਧਾ ਸਾਡੇ ਉਤਪਾਦਨ 'ਤੇ ਕਿੰਨਾ ਭਾਰੂ ਹੋਇਆ ਬੈਠਾ ਹੈ ਡੰਡੀ। ਪ੍ਰਗਤੀ ਦੇ ਰਾਹ ਪਏ ਹੀ ਸਾਡੇ ਦੇਸ਼ ਨੇ ਜੇ ਦੂਜੇ ਦੇਸ਼ਾਂ ਨਾਲ ਕਦਮ ਮਿਲਾ ਕੇ ਅੱਗੇ ਵਧਣਾ ਹੈ ਅਤੇ ਲੋਕਾਂ ਦੀ ਖੁਸ਼ਹਾਲੀ ਹਿੱਤ ਵਡੇਰੀਆਂ ਪ੍ਰਾਪਤੀਆਂ ਕਰਨੀਆਂ ਹਨ, ਤਾਂ ਨਿਸ਼ਚੇ ਹੀ ਸਾਨੂੰ ਦੇਸ਼ ਦੀ ਵਧ ਰਹੀ ਜਨਸੰਖਿਆ 'ਤੇ ਕਾਬੂ ਪਾਉਣ ਲਈ ਵੱਡੇ ਪੈਮਾਨੇ 'ਤੇ ਯਤਨ ਕਰਨੇ ਪੈਣਗੇ ਅਤੇ ਇਹ ਯਤਨ ਹੁਣ ਵੀ ਕਾਫ਼ੀ ਹੱਦ ਤੱਕ ਅਮਲ ਵਿੱਚ ਲਿਆਂਦੇ ਜਾ ਰਹੇ ਹਨ। ਡੰਡੀ। ਜਨਸੰਖਿਆ ਦੇ ਅਸਰਦਾਰ ਢੰਗ ਨਾਲ ਕਾਬੂ ਪਾਉਣਾ ਅਤੇ ਦੇਸ਼ ਦੇ ਨਾਗਰਿਕਾਂ ਦੀ ਸਿਹਤ ਦੀ ਬਿਹਤਰੀ ਤੇ ਪਰਿਵਾਰ ਕਲਿਆਣ ਦੇ ਕਾਰਜਾਂ ਵੱਲ ਧਿਆਨ ਦੇਣਾ ਸਾਡੀ ਰਾਸ਼ਟਰੀ ਨੀਤੀ ਦਾ ਇੱਕ ਮੂਲ ਅੰਗ ਹੈ। ਡੰਡੀ। ਦੇਸ਼ ਦੀ ਯੋਜਨਾਬੰਦੀ ਵਿੱਚ ਇਸ ਵਿਸ਼ਾਲ ਕਾਰਜ ਨੂੰ ਇੱਕ ਵਿਸ਼ੇਸ਼ ਥਾਂ ਦਿੱਤੀ ਗਈ ਹੈ। ਡੰਡੀ। ਭਾਵੇਂ ਸ਼ੁਰੂ ਤੋਂ ਹੀ ਇਹਨਾਂ ਕੰਮਾਂ ਲਈ ਬਜਟ ਵਿੱਚ ਵਿਸ਼ੇਸ਼ ਧਨ ਰਾਸ਼ੀਆਂ ਰਾਖਵੀਆਂ ਕੀਤੀਆਂ ਜਾਂਦੀਆਂ ਰਹੀਆਂ ਹਨ, ਪਰ ਪੰਜਵੀਂ ਤੇ ਛੇਵੀਂ ਯੋਜਨਾ ਦੌਰਾਨ ਇਸ ਮਸਲੇ ਨਾਲ ਜੰਗੀ ਪੱਧਰ 'ਤੇ ਨਿਪਟਣ ਦਾ ਰਾਸ਼ਟਰੀ ਨਿਸ਼ਾਨਾ ਮਿੱਥਿਆ ਗਿਆ ਹੈ। ਡੰਡੀ। ਉਦਾਹਰਨ ਵਜੋਂ ਛੇਵੀਂ ਯੋਜਨਾ ਦੌਰਾਨ ਪਰਿਵਾਰ ਨਿਯੋਜਨ ਅਤੇ ਜਨ ਸਿਹਤ ਕਲਿਆਣ ਹਿੱਤ ਦਸ ਅਰਬ ਰੁਪਏ ਦੀ ਰਾਸ਼ੀ ਖਰਚਣ ਅਤੇ ਦੇਸ਼ ਵਿੱਚ ਵੀਹ ਹਜ਼ਾਰ ਨਵੇਂ ਪਰਿਵਾਰ ਨਿਯੋਜਨ ਕੇਂਦਰ ਖੋਲ੍ਹਣ ਦਾ ਟੀਚਾ ਮਿੱਥਿਆ ਗਿਆ ਹੈ। ਡੰਡੀ। ਪਰਿਵਾਰ ਨਿਯੋਜਨ ਕਿਉਂਕਿ ਦੇਸ਼ ਵਿੱਚ ਜਨਸੰਖਿਆ ਦੇ ਵਾਧੇ ਨੂੰ ਕਾਬੂ ਵਿੱਚ ਰੱਖਣ ਦਾ ਸਭ ਤੋਂ ਵੱਧ ਅਸਰਦਾਰ ਢੰਗ ਹੈ, ਇਸ ਲਈ ਜ਼ਿਆਦਾ ਜ਼ੋਰ ਇਸੇ ਪੱਖ 'ਤੇ ਦਿੱਤਾ ਜਾ ਰਿਹਾ ਹੈ। ਡੰਡੀ।